ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ ਔਰ ਸਾਡੇ ਨਾਲ ਮੌਜੂਦ ਨੇ ਜਸਮੀਤ ਭਾਟੀਆ ਜੀ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਜਸਮੀਤ ਜੀ, ਸਤੰਬਰ ਇਨਟੇਕ ਦੇ ਵਿੱਚ ਹੁਣ ਕਿਹੜੇ-ਕਿਹੜੇ ਕੋਰਸਸ ਨੇ ਜਿਨ੍ਹਾਂ ਦੇ ਵਿੱਚ ਹਾਈ ਵੀਜ਼ਾ ਸਕਸੈਸ ਰੇਟ ਹੈ? ਕਿਉਂਕਿ landmark immigration ਦੇ ਵੀਜ਼ਾ ਲਗਾਤਾਰ ਆ ਰਹੇ ਨੇ। ਹੁਣ ਕਿਸ ਤਰ੍ਹਾਂ ਦੇ ਕੋਰਸ ਸਤੰਬਰ ਇਨਟੇਕ ਦੇ ਵਿੱਚ ਤੁਸੀਂ ਗਾਈਡ ਕਰਦੇ ਹੋ ਵਿਦਿਆਰਥੀਆਂ ਨੂੰ?
Agriculture related courses. So firstly, agriculture ਬਹੁਤ ਜ਼ਿਆਦਾ ਹਾਈ ਡਿਮਾਂਡ 'ਚ ਹੈ Canada 'ਚ, so agriculture related courses are on demand. Technical courses, engineering related ਜਿੰਨੇ ਵੀ ਕੋਰਸਸ ਹੈਗੇ ਆ। ਸੋ ਜੇ ਤੁਸੀਂ ਬੀਟੈਕ ਕਰਨ ਜਾਂਦੇ ਹੋ ਜਾਂ ਬੈਚਲਰਸ ਇਨ ਇੰਜੀਨੀਅਰਿੰਗ ਕਰਨ ਜਾਂਦੇ ਹੋ Canada 'ਚ, ਤਾਂ ਤੁਹਾਡਾ ਸਪਾਊਸ ਵੀ ਨਾਲ ਜਾ ਸਕਦਾ, ਜਿਵੇਂ ਬੀਐਸਸੀ ਨਰਸਿੰਗ 'ਚ, ਬੀਐਡ 'ਚ, ਇੰਜੀਨੀਅਰਿੰਗ 'ਚ। ਸੋ ਜਿਨ੍ਹਾਂ ਨੂੰ ਐਕਸੈਪਸ਼ਨਲ ਹੈਗੀ ਅੰਡਰ ਗ੍ਰੈਜੂਏਟ ਬੈਚਲਰਸ 'ਚ, ਤੁਹਾਡਾ ਸਪਾਊਸ ਵੀ ਨਾਲ ਜਾ ਸਕਦੇ ਆ। ਸੋ ਇੰਜੀਨੀਅਰਿੰਗ ਰਿਲੇਟਡ ਕੋਰਸਿਸ ਤੁਸੀਂ ਡਿਪਲੋਮਾ ਵੀ ਕਰਦੇ ਹੋ ਟੈਕਨੀਕਲ ਫੀਲਡ 'ਚ, ਤਾਂ ਵੀ ਉਹ ਕਾਫੀ ਜ਼ਿਆਦਾ ਹਾਈ ਡਿਮਾਂਡ ਤੇ ਰਹਿਣਗੇ। ਫਿਰ ਅਸੀਂ ਗੱਲ ਕਰ ਲੈਂਦੇ ਆ ਅੱਜ ਦੀ ਡੇਟ 'ਚ ਹੁਣ ਦੁਬਾਰਾ ਜਿਹਨੂੰ ਕਹਿੰਦੇ ਕਲਨਰੀ ਮੈਨੇਜਮੈਂਟ ਨੂੰ ਸੀਆਈਪੀ ਕੋਡ 'ਚ ਲਿਸਟ 'ਚ ਲਿਆ ਜਾਏਗਾ। ਸੋ ਜਿੰਨੇ ਵੀ ਰੈਸਟੋਰੈਂਟ ਦੇ ਰਿਲੇਟਡ ਕੋਰਸਿਸ ਹੈਗੇ ਆ, ਉਹ ਵੀ ਕਾਫੀ ਜ਼ਿਆਦਾ ਹਾਈ ਡਿਮਾਂਡ 'ਚ ਰਹਿਣਗੇ। ਫਿਰ ਹੈਲਥ ਤਾਂ ਹਮੇਸ਼ਾ ਹੀ ਹਾਈ ਡਿਮਾਂਡ 'ਚ ਰਹਿੰਦੀ ਹੈ, ਨਰਸਿੰਗ ਤਾਂ ਹਮੇਸ਼ਾ ਹਾਈ ਡਿਮਾਂਡ 'ਚ ਰਹਿੰਦੀ ਹੈ, ਬਟ ਨਰਸਿੰਗ ਤੋਂ ਇਲਾਵਾ ਵੀ ਬਹੁਤ ਸਾਰੇ ਕੋਰਸਿਸ ਹੈਗੇ ਆ, D S W B T, social service worker diploma, personal support worker, ਜਿਹਦਾ ਕਿ ਕਾਫੀ ਸਾਰੇ ਬੱਚੇ ਹੱਲੇ ਜਿਹੜੇ ਉੱਥੇ ਹੈਗੇ ਉਹ ਵੀ ਕਰ ਰਹੇ ਨੇ। ਬਟ ਪਰਸਨਲ ਸਪੋਰਟ ਵਰਕਰ ਤੋਂ ਇਲਾਵਾ ਜਿਵੇਂ social service worker, development service worker program, early childhood education program, so ਕਾਫੀ ਸਾਰੇ ਇਦਾਂ ਦੇ, fitness and health promotion, chemical lab technician, massage therapy, ਕਾਫੀ ਸਾਰੇ ਇਦਾਂ ਦੇ ਕੋਰਸਿਸ ਹੈਗੇ। ਬਹੁਤ ਹੀ ਲਿਸਟ ਲੰਬੀ ਹੈਗੀ ਹੈ। ਕਾਫੀ ਸਾਰੇ ਹੁਣ ਨਵੇਂ ਕੋਰਸਿਸ ਵੀ ਇੰਟਰੋਡਿਊਸ ਕੀਤੇ ਜਾ ਰਹੇ ਨੇ, ਜਿਵੇਂ IT ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੱਤੀ ਜਾ ਰਹੀ ਹੈ। ਸੋ ਉਹਦੇ ਰਿਲੇਟਡ ਕੋਰਸਿਸ, ਸਾਈਬਰ ਸਿਕਿਉਰਿਟੀ ਦੇ ਰਿਲੇਟਡ ਕੋਰਸਿਸ, ਡਾਟਾ ਸਾਇੰਸਿਸ ਦੇ ਰਿਲੇਟਡ ਕੋਰਸਿਸ। ਸੋ IT ਹਮੇਸ਼ਾ ਹੀ ਦੇਖੋ ਡਿਮਾਂਡ 'ਚ ਰਹੇਗਾ, because future IT ਦਾ ਹੀ ਹੈਗਾ। ਔਰ ਇਲੈਕਟ੍ਰੀਕਲ ਵਹੀਕਲ ਟੈਕਨੋਲੋਜੀ ਦੇ ਰਿਲੇਟਡ ਵੀ ਕੋਰਸਿਸ, ਜਿਵੇਂ ਆਟੋਮੋਬਾਈਲ ਇੰਜੀਨੀਅਰਿੰਗ ਨੂੰ ਵੀ ਲੈ ਕੇ ਜਿੰਨੇ ਵੀ ਈਵੀ ਦੇ ਰਿਲੇਟਡ ਕੋਰਸਿਸ ਹੈਗੇ ਆ, ਉਹ ਵੀ ਕਾਫੀ ਜ਼ਿਆਦਾ ਡਿਮਾਂਡ 'ਚ ਰਹਿਣਗੇ। ਸੋ ਮੈਡੀਸਿਨਲ ਪਰਪਸ ਦੇ ਵੀ ਜਿੰਨੇ ਕੋਰਸਿਸ ਰਹਿਣਗੇ, ਮੈਡੀਸਨ ਦੇ ਰਿਲੇਟਡ ਵੀ ਕਾਫੀ ਜ਼ਿਆਦਾ ਹਾਈ ਡਿਮਾਂਡ 'ਚ ਰਹਿਣਗੇ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤਾਂ ਤੁਸੀਂ ਜੇ ਕੋਈ ਮਾਸਟਰਸ ਕਰਨ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਸਪਾਊਸ ਤੁਹਾਡੇ ਨਾਲ ਜਾ ਸਕਦੇ ਆ। For master degree, spouse is allowed to go with you, and definitely ਜੇ ਤੁਸੀਂ ਮਾਸਟਰਸ ਕਰਨਾ ਚਾਹੁੰਦੇ ਹੋ ਤਾਂ ਤਿੰਨ ਸਾਲ ਦੀ ਬੈਚਲਰਸ ਦੇ ਨਾਲ ਵੀ ਮਾਸਟਰ ਡਿਗਰੀ 'ਚ ਅਸੀਂ ਐਡਮਿਸ਼ਨ ਲੈ ਸਕਦੇ ਹਾਂ। ਔਰ ਕਾਫੀ ਸਾਰੀਆਂ ਯੂਨੀਵਰਸਿਟੀਆਂ ਤਾਂ ਕੀ ਕਹਿੰਦੇ ਆ, ਕਾਫੀ ਜ਼ਿਆਦਾ ਜਿਹਨੂੰ ਕਹਿੰਦੇ ਆ ਅਫੋਰਡੇਬਲ ਮਾਸਟਰ ਡਿਗਰੀਜ਼ ਵੀ ਅੱਜ ਦੀ ਡੇਟ 'ਚ ਸਟੂਡੈਂਟਸ ਨੂੰ ਦੇ ਰਹੀਆਂ ਨੇ। ਸੋ ਸਟੂਡੈਂਟਸ ਕਾਫੀ ਜ਼ਿਆਦਾ ਵੱਡੇ ਨੰਬਰ 'ਚ ਸਕਾਲਰਸ਼ਿਪ ਮਿਲ ਰਹੀ ਹੈ ਸਟੂਡੈਂਟ ਨੂੰ, ਅਹ ਜਿਹੜੇ ਵੀ ਤੁਸੀਂ ਕੋਰਸ ਕਰਨ ਜਾਣਾ ਚਾਹੁੰਦੇ ਹੋ। ਔਰ ਕਾਫੀ ਜ਼ਿਆਦਾ ਜਿਹਨੂੰ ਕਿ ਇਸ ਟਾਈਮ Canada ਜਾਣ ਦਾ ਜਿਹਨੂੰ ਹੈਗਾ ਨਾ ਕਿ ਰਾਈਟ ਟਾਈਮ ਹੈਗਾ, ਜੇ ਤੁਹਾਨੂੰ ਵੀਜ਼ਾ ਮਿਲ ਜਾਂਦਾ, ਜੇ ਤੁਸੀਂ ਸਹੀ ਢੰਗ ਨਾਲ ਫਾਈਲ ਲਗਾਉਂਦੇ ਹੋ, ਤਾਂ Canada ਜਾਣ ਦਾ ਇਹ ਰਾਈਟ ਟਾਈਮ ਹੈ।
ਜੀ, ਚਲੋ, thank you so much. So September intake ਦੀਆਂ ਸੀਟਾਂ ਤਾਂ ਪਈਆਂ ਨੇ ਨਾ?
So right now September intake is available ਔਰ ਨਿਊ ਪਾਰਟੀ ਆ ਚੁੱਕੀ ਹੈ, ਜਿਵੇਂ ਅਸੀਂ ਕਹਿ ਰਹੇ ਹਾਂ ਕਿ Canada ਵਿੱਚ, ਔਰ ਸਭ ਤੋਂ ਵੱਡਾ ਏਜੰਡਾ ਉਹਨਾਂ ਦਾ ਇਹੀ ਹੈ ਕਿ ਸਟੂਡੈਂਟਸ ਨੂੰ ਆਪਾਂ welcome ਕਰਨਾ ਹੈ, ਵੀਜ਼ਾ ਦੇਣੇ ਹੈ, because colleges will only survive if they will students will get visa, and ਜਿਹੜੇ ਵੀਜ਼ਾ ਮਿਲੇਗਾ ਤਾਂ ਕਾਲਜ ਜਾ ਕੇ ਪੜ੍ਹਨਗੇ, then only ਜਿਹੜਾ ਐਜੂਕੇਸ਼ਨ ਸਿਸਟਮ ਹੈ Canada ਦਾ ਚੱਲ ਪਾਏਗਾ।
ਜੀ, ਚਲੋ, thank you so much. ਸੋ ਸਾਰੇ ਵਿਦਿਆਰਥੀ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਤੇ ਜਸਮੀਤ ਜੀ ਦੇ ਨਾਲ ਜ਼ਰੂਰ ਗੱਲ ਕਰਨ ਔਰ ਤੁਸੀਂ ਜਲਦ ਤੋਂ ਜਲਦ ਸਪਟੰਬਰ ਇਨਟੇਕ ਦੀਆਂ ਫਾਈਲਸ ਲਾਂਚ ਕਰੋ। Thank you so much.